ਮੈਨੂੰ ਇੱਥੇ ਤੱਕ ਲਿਆਂਦਾ। ਤੁਸੀਂ ਵੀ ਬੱਚਿਓ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਵਧੀਆ ਤਰੀਕੇ ਨਾਲ ਪੜ੍ਹ ਕੇ ਆਪਣੇ ਨਾਲੇ ਮੇਰੇ ਦੇਖੋ ਪੇਰੈਂਟਸ ਦਾ ਨਾਮ ਰੋਸ਼ਨ ਹੋਇਆ। ਮੇਰਾ ਬਠਿੰਡੇ ਤੋਂ ਲਵੇ ਪਿੰਡ ਪੈਂਦਾ ਤੁੰਗਵਾਲੀ, 100 ਕਿਲੋਮੀਟਰ ਦੂਰੋਂ ਆਇਆ ਮੈਂ ਤੇ ਇੱਥੇ ਆ ਕੇ ਮਿਹਨਤ ਕੀਤੀ। ਇੱਕ ਗੋਲ ਬਣਾਓ ਵੀ ਆਪਾਂ ਨੇ ਇਹ ਗੋਲ ਕਰਨਾ ਹੈ, ਬਸ ਉਹਦੇ ਗੋਲ ਦੇ ਉੱਤੇ ਆਪਦਾ ਟੀਚਾ ਪੂਰਾ ਰੱਖੋ, ਉਸੇ ਤਰ੍ਹਾਂ ਹੀ ਤੁਸੀਂ ਬਣੋਗੇ। ਮੇਰਾ ਇੱਕ ਸੁਪਨਾ ਸੀ ਕਿ ਧੂਰੀ ਦੇ ਵਿੱਚ ਮੇਰਾ ਨਾਮ ਹੋਵੇ, ਅੱਜ ਪੰਜਾਬ ਦੇ ਵਿੱਚ ਨਾਮ ਹੈ। ਬਾਂਸਲ ਸਵੀਟ ਇੱਕ ਨਾਮ ਹੀ ਕਾਫੀ ਹੈ। ਜਿਵੇਂ ਪੁਰਾਣੀ ਕਹਾਵਤ ਹੈ, ਖੇਤਾਨ ਫੈਮ ਇੱਕ ਨਾਮ ਹੀ ਕਾਫੀ, ਲੇਕਿਨ ਬਾਂਸਲ ਸਵੀਟ ਇੱਕ ਨਾਮ ਹੀ ਕਾਫੀ। ਤੁਹਾਡੀ ਦੁਕਾਨ ਹੈ, ਜਦੋਂ ਮਰਜ਼ੀ ਆਓ ਦੁਕਾਨ ਤੇ, ਬੜਾ ਪਿਆਰ ਮਿਲੂਗਾ, ਸਤਿਕਾਰ ਮਿਲੂਗਾ। ਬਹੁਤ ਬਹੁਤ ਧੰਨਵਾਦ।
ਜੀ ਕਿਤਨੇ ਸਾਲਾਂ ਤੋਂ ਪੜ੍ਹਾ ਰਹੇ ਨੇ, ਕੋਈ ਪੈਸਾ ਨਹੀਂ। ਉਹ ਮੈਂ ਜਾ ਕੇ ਵੀ ਦੇਖਿਆ, ਮੈਂ ਵਿਸ਼ਵਾਸ ਨਹੀਂ ਕੀਤਾ ਸੀ, ਮੈਂ ਜਾ ਕੇ ਦੇਖਿਆ, ਇਹਨਾਂ ਨੂੰ ਨਹੀਂ ਪਤਾ ਵੀ ਆਣਾ ਹੈ। ਅਸੀਂ ਚਲੇ ਗਏ, ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਮਗਨ ਸੀ, ਬੋਰਡ ਵੀ ਰੱਖਿਆ ਹੋਇਆ, ਹਾਲਾਂਕਿ ਜਗ੍ਹਾ ਥੋੜ੍ਹੀ ਸੀ, ਲੇਕਿਨ ਇਹਨਾਂ ਨੇ ਬੱਚੇ ਬੜੇ ਐਡਜਸਟ ਕੀਤੇ। ਬਹੁਤ ਹੀ, ਮੈਂ ਖਿਆਲ ਹੈ ਦੂਸਰੀ ਤੋਂ, ਜਸਵੀਰ ਜੀ, ਦੂਸਰੀ ਤੋਂ ਲੈ ਕੇ ਇੱਕ ਕਪੂਰ ਸਾਹਿਬ ਨੇ ਜਿਹੜੇ ਸਪੈਸ਼ਲ ਦਿੱਲੀ ਤੋਂ, ਕੁਲਵੰਤ ਸਿੰਘ ਕਪੂਰ, ਇਸ ਪਿੰਡ ਦੇ, ਇਹਨਾਂ ਦੇ ਮਦਰ ਇੱਥੇ ਦੇ ਰਹਿਣ ਵਾਲੇ ਸੀ। ਇਹ ਏਮਜ਼ ਹਸਪੀਟਲ ਤੋਂ ਗਜ਼ਟਿਡ ਅਫਸਰ ਰਿਟਾਇਰ ਹੋਏ ਨੇ। ਇਹਦੇ ਵਿੱਚ ਵੀ, ਇਹ ਵੀ ਸਾਡੇ ਵਿੱਚ ਸ਼ਾਮਲ ਨੇ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਟਾਈਮ ਜ਼ਿਆਦਾ ਨਹੀਂ ਲੈਣਾ ਬੱਚਿਆਂ ਦਾ, ਗੈਸਟ ਵੀ ਜਾਣਾ, ਅਸੀਂ ਵੀ ਟ੍ਰੇਨ ਤੇ ਜਾਣਾ ਹੈ। ਪਲਾਹਾ ਸਾਹਿਬ ਵੀ ਆਪਣਾ, ਇਹਨਾਂ ਨੇ ਟਾਈਮ ਕੱਢਿਆ, ਸੰਧੂ ਸਾਹਿਬ ਨੇ, ਉਹ ਵੀ ਹੈ। ਥੋੜ੍ਹਾ ਹੀ ਟਾਈਮ ਲੈ ਕੇ ਅਸੀਂ ਪ੍ਰੋਗਰਾਮ ਸਮਾਪਤ ਕਰਾਂਗੇ। ਮੈਂ ਬਹੁਤ ਬਹੁਤ ਇਹਨਾਂ ਦਾ, ਜਿੰਨੇ ਵੀ ਮੰਚ ਤੇ ਬੈਠੇ ਸ਼ਖਸੀਅਤਾਂ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਆਪਣੇ ਕੀਮਤੀ ਸਮੇਂ ਦੇ ਵਿੱਚ ਇਹਨਾਂ ਨੇ ਆਪਣਾ ਸਮਾਂ ਸਾਨੂੰ ਦੇ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੋਸ਼ ਨਾਲ ਬੋਲੋ ਨਾ, ਜੋਸ਼ ਨਾਲ। Good morning. ਸ਼ਾਬਾਸ਼, ਤੁਹਾਡੇ ਸਾਰਿਆਂ ਲਈ ਇੱਕ ਕਲੈਪਿੰਗ ਪਹਿਲਾਂ ਤਾਂ। ਤੇ ਬੱਚਿਓ, ਜਿੱਦਾਂ ਬਾਂਸਲ ਸਾਹਿਬ ਨੇ ਦੱਸਿਆ ਵੀ ਆਪਾਂ ਨੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ ਤੇ ਆਪਾਂ ਇੱਕ, ਯਾਨੀ ਕਿ ਆਪਾਂ ਇੱਕ ਮਿਹਨਤ ਕਰਨੀ ਆ। ਜਿੱਦਾਂ ਹੁਣ ਬਾਂਸਲ ਸਾਹਿਬ ਨੇ ਮਿਹਨਤ ਕੀਤੀ ਆ ਜਾਂ ਸਾਰੇ ਬੰਦਿਆਂ ਨੇ ਮਿਹਨਤ ਕੀਤੀ ਆ, ਅੱਜ ਲੋਕ ਇਹਨਾਂ ਨਾਲ ਸੈਲਫੀਆਂ ਕਰਾ ਰਹੇ ਨੇ। ਅਸੀਂ ਵੀ ਇਹਨਾਂ ਤੋਂ ਸਪੈਸ਼ਲ ਟਾਈਮ ਲਿੱਤਾ, ਡਾਕਟਰ ਬਲਵਿੰਦਰ ਜੀ ਤੋਂ, ਸੋਢੀ ਸਾਹਿਬ ਤੋਂ, ਵੀ ਸਾਨੂੰ ਇੱਥੇ ਪੰਜਾਬ 'ਚ ਆਓ, ਟਾਈਮ ਦਿਓ। ਅਸੀਂ ਵੀ ਇਹਨਾਂ ਤੋਂ ਕੁਛ ਸਿੱਖ ਰਹੇ ਹਾਂ। ਤੁਸੀਂ ਬੱਚਿਓ ਅੱਗੇ ਸਿੱਖਣਾ, ਕਦੇ ਵੀ ਮਨ ਡੋਲਣਾ ਨਹੀਂ ਵੀ ਅੱਜ ਅਸੀਂ ਫੇਲ ਹੋ ਗਏ ਜਾਂ ਨੰਬਰ ਘੱਟ ਗਏ। ਉਹਨੂੰ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ ਵੀ ਆਪਾਂ ਨੰਬਰ ਆਪਣੇ 20 ਆਏ ਨੇ ਤਾਂ ਅਗਲੇ ਵਾਰ 60 ਨੰਬਰ ਲੈ ਕੇ ਆਣੇ ਨੇ। ਤੇ ਕਦੇ ਮਨ ਨੂੰ ਡੋਲਣਾ ਨਹੀਂ ਹੈਗਾ, ਮਿਹਨਤ ਕਰਨੀ ਆ, ਮਾਂ ਪਿਓ ਦਾ ਨਾਮ ਚਮਕਾਉਣਾ। ਤੇ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਆ, ਪੂਰੇ ਸਟਾਫ ਦਾ ਧੰਨਵਾਦ ਆ ਤੇ ਸਾਡੇ ਖਾਸ ਕਰਕੇ ਸੋਢੀ ਸਾਹਿਬ ਦਾ ਤੇ ਬਾਕੀ ਜਿਹੜੇ ਵੀ ਦਿੱਲੀ ਤੋਂ ਆਏ ਨੇ ਮੈਨੇਜਮੈਂਟ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਰੂਬਰੂ ਕੀਤਾ ਸਾਰੇ ਬੱਚਿਆਂ ਦੇ ਨਾਲ, ਕਿਉਂਕਿ ਬੱਚੇ ਇੱਕ ਰੱਬ ਦਾ ਰੂਪ ਹੁੰਦੇ ਨੇ। ਤੇ ਤੁਸੀਂ ਮਿਹਨਤ ਕਰਨੀ, ਮਾਂ ਪਿਓ ਦਾ ਨਾਮ ਚਮਕਾਉਣਾ ਤੇ ਕਦੇ ਘਬਰਾਉਣਾ ਨਹੀਂ। ਕਈ ਵਾਰ ਬੰਦਾ ਘਬਰਾਉਣਾ ਤੇ ਆਪਾਂ ਘਬਰਾਉਣਾ ਨਹੀਂ ਹੈਗਾ, ਡਟ ਕੇ ਮਿਹਨਤ ਕਰਨੀ ਆ।
ਮੁਸ਼ਕਲ ਆਉਂਦੀਆਂ ਰਹਿੰਦੀਆਂ ਨੇ, ਔਂਕੜਾਂ ਆਉਂਦੀਆਂ ਰਹਿੰਦੀਆਂ ਨੇ ਤੇ ਡਟ ਕੇ ਆਪਾਂ ਨੇ ਮਿਹਨਤ ਕਰਨੀ, ਮਾਂ ਪਿਓ ਦਾ ਨਾਮ ਚਮਕਾਉਣਾ।
ਪ੍ਰਾਇਮਰੀ ਸਕੂਲ ਤੇ ਸਰਕਾਰੀ ਮਿਡਲ ਸਕੂਲ ਮੀਰਹੇੜੀ ਦੇ ਸਟਾਫ ਦਾ ਤੇ ਬੱਚਿਆਂ ਦਾ ਤੇ ਜਿੰਨੇ ਵੀ ਸਾਡੇ ਮਹਿਮਾਨ ਆਏ ਹੋਏ ਨੇ, ਸਪੈਸ਼ਲੀ ਸੋਢੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਸਾਲ ਇੱਥੇ ਪ੍ਰੋਗਰਾਮ ਕਰਾਉਂਦੇ ਨੇ ਔਰ ਲੋੜਵੰਦਾਂ ਨੂੰ ਜਿਹੜੀਆਂ ਬੱਚਿਆਂ ਨੂੰ ਚੀਜ਼ਾਂ ਚਾਹੀਦੀਆਂ ਨੇ, ਉਹ ਲੈ ਕੇ ਆਉਂਦੇ ਨੇ ਔਰ ਦਿੰਦੇ ਨੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬੱਚਿਓ, ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਜਿਹੜੀ ਪੜ੍ਹਾਈ ਹੈ, ਇਹ ਆਹੀ ਉਮਰ ਆ ਤੁਹਾਡੀ, ਇਹਦੇ ਵਿੱਚ ਹੀ ਹੋਣੀ ਆ ਔਰ ਪੜ੍ਹਾਈ ਨਾਲ ਤੁਸੀਂ ਬਹੁਤ ਤਰੱਕੀ ਕਰ ਸਕਦੇ ਹੋ, ਠੀਕ ਆ? ਇਸ ਲਈ ਪੜ੍ਹਾਈ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਮੈਂ ਵੀ ਟੀਚਰ ਰਿਹਾ, ਇੰਗਲਿਸ਼ ਟੀਚਰ ਰਿਹਾ ਔਰ ਸਾਡੇ ਵੇਲੇ ਤਾਂ ਸਮਾਂ ਹੁੰਦਾ ਸੀ, ਖੈਰ ਉਹ ਸਮੇਂ ਤਾਂ ਚਲੇ ਗਏ। ਅਸੀਂ ਤਾਂ ਜੇ ਨਹੀਂ ਸੀ ਪੜ੍ਹ ਕੇ ਯਾਦ ਕਰਕੇ ਜਾਂਦੇ, ਸਾਡੇ ਅੰਗਰੇਜ਼ੀ ਵਾਲੇ ਮੇਰੇ ਟੀਚਰ ਸਾਡੇ ਇੱਥੇ ਡੰਡੇ ਲਾਉਂਦੇ ਹੁੰਦੇ ਸੀਗੇ। ਅਸੀਂ ਤਾਂ ਡੰਡੇ ਖਾ ਖਾ ਵੀ ਪੜ੍ਹੇ ਹੋਏ ਹਾਂ, ਤਾਂ ਹੀ ਮੈਂ ਵੀ ਇੰਗਲਿਸ਼ ਦਾ ਹੀ ਟੀਚਰ ਬਣਿਆ, ਇੰਗਲਿਸ਼ ਦਾ ਮਾਸਟਰ ਸੀਗਾ। ਸੋ ਤੁਹਾਨੂੰ ਵੀ ਜਿਹੜਾ ਹੈ ਉਹ ਆਪਣੀ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ। ਬਾਕੀ ਗੱਲਾਂ ਬਾਅਦ ਦੇ ਵਿੱਚ ਹੋ ਜਾਂਦੀਆਂ ਸਾਰੀਆਂ, ਪੜ੍ਹਾਈ ਨਹੀਂ ਫਿਰ ਮੁੜ ਕੇ ਹੁੰਦੀ। ਸੋ ਇੱਥੇ ਦੇ ਜਿੰਨੇ ਵੀ ਸਟਾਫ ਮੈਂਬਰ ਨੇ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਆਏ ਨੇ ਤੇ ਸਪੈਸ਼ਲੀ ਸੋਢੀ ਸਾਹਿਬ ਦਾ, ਜਿਨ੍ਹਾਂ ਨਾਲ ਮੇਰੀ ਬਹੁਤ ਕਾਫੀ ਸਮੇਂ ਤੋਂ ਜਿਹੜੀ ਹੈ ਇਹਨਾਂ ਨਾਲ ਦੋਸਤੀ ਬਣੀ ਹੋਈ ਹੈ। ਸੋ ਬਹੁਤ ਇਹਨਾਂ ਦਾ ਧੰਨਵਾਦ, ਇਹ ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ ਨੇ। ਸੋ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ।
ਉਹ ਵੀ ਸਾਡੇ ਵਿੱਚ ਸ਼ਾਮਲ ਨੇ। ਹੋਰ ਸ਼ਖਸੀਅਤਾਂ, ਜਗਮੇਲ ਸਿੰਘ ਸੋਢੀ।
ਅੱਜ ਬੱਚੇ ਮੈਟ ਤੇ ਬੈਠੇ ਨੇ ਜੀ, ਮੈਨੂੰ ਬੜੀ ਖੁਸ਼ੀ ਹੋਈ ਹੈ, ਕਿਉਂਕਿ ਅਸੀਂ ਤਾਂ ਘਰੋਂ ਜੀ ਬੈਗ ਲੈ ਕੇ ਜਾਂਦੇ ਸੀ, ਥੈਲਾ ਲੈ ਕੇ ਜਾਂਦੇ ਹੁੰਦੇ ਸੀ। ਅਸੀਂ ਵੀ ਪ੍ਰਾਇਮਰੀ ਸਕੂਲਾਂ 'ਚ ਪੜ੍ਹੇ ਆ, ਮੇਰਾ ਬੇਟਾ ਵੀ ਪ੍ਰਾਇਮਰੀ ਸਕੂਲ 'ਚ ਅੱਜ ਕੈਨੇਡਾ 'ਚ ਹੈ ਜੀ। ਆਹ ਮੇਰਾ ਭਾਣਜਾ ਖੜ੍ਹਾ ਜੀ, ਵੀ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਹੋਇਆ ਜੀ, ਅੱਜ ਇੰਜੀਨੀਅਰ ਆ ਜੀ। ਪੂਰੀ ਗੱਡੀ ਖੋਲ੍ਹ ਕੇ ਫਿੱਟ ਕਰ ਦਿੰਦਾ ਜੀ ਬੰਦਾ ਇਹ ਅੱਜ। ਜ਼ਰੂਰੀ ਨਹੀਂ ਹੁੰਦਾ ਵੀ ਕੋਈ ਹਾਈ ਸਕੂਲ ਤੋਂ ਬਾਅਦ ਕੋਈ ਵੱਡੇ ਮਿਡਲ ਸਕੂਲ ਜਾਂ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਵੱਡਾ ਬਣ ਜਾਂਦਾ, ਕੋਈ ਵੱਡੀ ਗੱਲ ਨਹੀਂ ਹੁੰਦੀ ਪੁੱਤਰੋ। ਬੱਚਿਓ, ਇਹ ਨਾ ਸਮਝਿਓ ਵੀ ਅਸੀਂ ਪ੍ਰਾਇਮਰੀ ਸਕੂਲ ਜਾਣਾ। ਪ੍ਰਾਇਮਰੀ ਸਕੂਲ 'ਚ ਵੀ ਉਹੀ ਸਿੱਖਿਆ ਮਿਲਦੀ ਆ, ਪ੍ਰਾਈਵੇਟ ਸਕੂਲਾਂ 'ਚ ਵੀ ਸਿੱਖਿਆ ਮਿਲਦੀ ਆ। ਪਰ ਕੀ ਹੈ, ਲੋਕ ਇੱਕ ਇਮੇਜ ਬਣ ਗਈ, ਸਾਡਾ ਬੱਚਾ ਗੱਡੀ 'ਚ ਜਾਵੇ, ਉਤਰੇ, ਅਸੀਂ ਉਹਨੂੰ ਲੈਣ ਜਾਈਏ, ਜ਼ਰੂਰੀ ਨਹੀਂ ਹੁੰਦਾ। ਪਰ ਮੇਰੀ ਸੋਚ ਇਹ ਹੈ ਵੀ ਬੱਚਿਓ, ਅਸੀਂ ਪ੍ਰਾਇਮਰੀ ਸਕੂਲਾਂ 'ਚ ਪੜ੍ਹੇ, ਸਾਡੇ ਬੱਚੇ ਪ੍ਰਾਇਮਰੀ ਸਕੂਲਾਂ 'ਚ ਪੜ੍ਹੇ ਆ। ਅਸੀਂ 15 ਜੀ ਫੈਮਿਲੀ ਵਾਲੇ ਇੱਕ ਪਰਿਵਾਰ ਘਰ 'ਚ ਰਹਿੰਦੇ ਹਾਂ। ਸਾਰੇ ਬੱਚੇ ਸਾਡੇ ਪੜ੍ਹੇ ਲਿਖੇ ਨੇ, ਸਾਰੇ ਪ੍ਰਾਇਮਰੀ 'ਚ ਪੜ੍ਹੇ ਨੇ ਟੋਟਲੀ। ਅਸੀਂ ਕੋਈ ਵੀ ਇੰਗਲਿਸ਼ ਸਕੂਲ 'ਚ ਬੱਚਾ ਨਹੀਂ ਪੜ੍ਹਾਇਆ, ਹਾਲਾਂਕਿ ਪੜ੍ਹਾ ਨਹੀਂ ਸਕਦੇ, ਇਹ ਨਹੀਂ ਗੱਲ ਹੈਗੀ, ਪਰ ਅਸੀਂ ਸਾਡੇ ਬੱਚਿਆਂ ਨੂੰ ਸੋਚਿਆ, ਇਹ ਕਹਿ ਕੇ ਭੇਜਿਆ, ਬੱਚਿਓ ਤੁਸੀਂ ਜਾਵੋ ਸਕੂਲ 'ਚੋਂ, ਟੀਚਰ ਤੁਹਾਨੂੰ ਕੀ ਦਿੰਦਾ, ਤੁਸੀਂ ਉਹ ਤੋਂ ਲੈਣਾ, ਸਿੱਖਣਾ, ਸਿੱਖ ਲਿਆ, ਉਹ ਤੋਂ ਬਾਅਦ ਸਾਨੂੰ ਦੱਸੋ, ਜੇ ਘਾਟ ਆ ਅਸੀਂ ਤੁਹਾਡੀ ਪੂਰੀ ਕਰਾਂਗੇ।
ਇਸ ਕਰਕੇ ਬੱਚਿਓ, ਜ਼ਰੂਰੀ ਨਹੀਂ ਹੁੰਦਾ ਵੀ ਅੱਜ ਆਪਾਂ ਮੈਰਿਟਾਂ 'ਤੇ ਪੜ੍ਹੇ ਹਾਂ, ਸ਼ਾਇਦ ਆਪਾਂ ਕੁਛ ਨਹੀਂ ਬਣ ਸਕਦੇ। ਤੁਸੀਂ ਪੜ੍ਹੋਗੇ, ਤੁਹਾਡੇ 'ਚ ਕੋਈ ਬਣੂਗਾ, ਤੁਹਾਡੇ 'ਚੋਂ ਕੋਈ ਮਾਸਟਰ ਬਣੂਗਾ, ਤੁਹਾਡੇ 'ਚ ਕੋਈ ਡਾਕਟਰ ਬਣੂਗਾ। ਅੱਜ ਮੈਂ ਆਲ ਇੰਡੀਆ ਦਾ ਕੌਮੀ ਸਕੱਤਰ ਹਾਂ, ਪੰਜਾਬ ਦਾ ਪ੍ਰਧਾਨ ਹਾਂ, ਮੈਂ ਐਵੇਂ ਨਹੀਂ ਬਣ ਗਿਆ। ਮੈਂ ਪੜ੍ਹਿਆ, ਸਕੂਲਾਂ 'ਚ ਪੜ੍ਹਿਆ, ਪ੍ਰਾਇਮਰੀਆਂ 'ਚ ਪੜ੍ਹਿਆ, ਪੜ੍ਹ ਕੇ ਕੁਛ ਸਿੱਖਿਆ, ਦੇਖਿਆ, ਆਪਣੀ 'ਚ ਕਾਬਲੀਅਤ ਸੀ ਵੀ ਕੁਛ ਬਣਨਾ। ਉਹ ਵੀ ਇੱਕ ਜਨੂੰਨ ਹੁੰਦਾ ਬੰਦੇ ਨੂੰ। ਕਾਬਲੀਅਤ ਮਤਲਬ ਬਣਨਾ। ਮੰਨ ਲਓ ਜੀ ਇਹ ਬੱਚਾ ਬੈਠਾ, ਇਹਨੇ ਸੋਚਿਆ ਮੈਂ ਟੀਚਰ ਬਣਨਾ, ਤਾਂ ਟੀਚਰ ਬਣੂਗਾ। ਇੱਕ ਬੰਦੇ ਦਾ ਮਤਲਬ ਸਿਸਟਮ ਹੋਣਾ ਚਾਹੀਦਾ ਵੀ ਮੈਂ ਆਹ ਚੀਜ਼ ਲੈਣ ਪ੍ਰਾਪਤ ਕਰਨੀ ਆ, ਉਹ ਮਿਲਦੀ ਆ, ਪਰ ਉਹਦੇ ਲਈ ਠਾਣਨਾ ਪੈਂਦਾ, ਉਹਦੇ ਲਈ ਮਿਹਨਤ ਕਰਨੀ ਪੈਂਦੀ ਆ, ਦਿਨ ਰਾਤ ਪੜ੍ਹਨਾ ਪੈਂਦਾ, ਤਾਂ ਹੀ ਆਪਾਂ ਤਰੱਕੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਪਿੱਛੇ ਹੁੰਦੇ ਉਹਨਾਂ ਤੋਂ। ਦੁਨੀਆ ਦਾ ਸਭ ਨਾਲੋਂ ਵੱਡਾ ਸਾਇੰਟਿਸਟ ਪੈਦਾ ਹੋਇਆ ਨਿਊਟਨ। ਜਦੋਂ 8 ਸਾਲ ਦਾ ਬੱਚਾ ਸੀ, ਉਹ ਪੇੜ ਦੇ ਨੀਚੇ ਬੈਠਾ ਹੋਇਆ, ਇੱਕ ਸੇਬ ਟੁੱਟਿਆ, ਉਹ ਦੇਖ ਕੇ ਹੈਰਾਨ ਹੋ ਗਿਆ ਕਿ ਇਹ ਸੇਬ ਉੱਤੋਂ ਦੀ ਨੀਚੇ ਆਇਆ, ਨੀਚੋਂ ਦੀ ਉੱਤੇ ਕਿਉਂ ਨਹੀਂ ਗਿਆ? ਬਸ ਉਹਨੇ ਇਹੋ ਜਿਹਾ ਫਾਰਮੂਲਾ ਕੀਤਾ ਡਿਵੈਲਪ, 200 ਸਾਲ ਬੀਤ ਗਏ, ਉਸ ਤੋਂ ਬਾਅਦ ਉਹਦੇ 'ਚ ਮੋਡੀਫਿਕੇਸ਼ਨ ਨਹੀਂ ਹੋ ਸਕੀ, ਉਹਦੇ 'ਚ ਕੋਈ ਚੇਂਜ ਨਹੀਂ ਕਰ ਸਕਿਆ ਜੋ 8 ਸਾਲ ਦੇ ਬੱਚੇ ਨੇ ਕਰ ਦਿੱਤਾ। ਦੁਬਾਰਾ ਨਹੀਂ ਪੈਦਾ ਹੋ ਸਕਿਆ ਨਿਊਟਨ, ਕਿ ਦੁਨੀਆ ਨੇ ਬੜੀ ਰਿਸਰਚ ਕੀਤੀ, ਬੜੀ ਕੋਸ਼ਿਸ਼ ਕੀਤੀ ਕਿ ਉਹਦੇ ਉਸ ਫਾਰਮੂਲੇ ਵਿੱਚ ਕੁਝ ਮੋਡੀਫਿਕੇਸ਼ਨ ਹੋ ਜਾਏ, ਕੁਝ ਚੇਂਜ ਹੋ ਜਾਏ, ਮਗਰ ਜੋ 8 ਸਾਲ ਦੇ ਬੱਚੇ ਨੇ ਕਰ ਦਿੱਤਾ। ਸੋ ਇੱਕ ਸਾਇੰਟੀਫਿਕ ਅਪਰੋਚ ਅਪਣਾਓ ਤੇ ਜ਼ਰੂਰ ਜ਼ਿੰਦਗੀ 'ਚ ਤੁਸੀਂ ਵੀ ਉਵੇਂ ਹੀ ਕਾਮਯਾਬ ਹੋਵੋਗੇ ਜਿਵੇਂ ਨਿਊਟਨ।
ਵਧੀਆ, ਕੋਈ ਕੈਨੇਡਾ ਜਾਣ ਦੀ ਜ਼ਰੂਰਤ ਨਹੀਂ, ਇੱਥੇ ਬਹੁਤ ਕੁਛ ਪਿਆ ਆਪਣੇ ਇੰਡੀਆ 'ਚ, ਬਹੁਤ ਕੁਛ ਹੈ। ਬੱਚਿਆਂ ਨੂੰ, ਮੁੰਡਿਆਂ ਨੂੰ ਇਹ ਕਹੂੰਗਾ ਵੀ ਨਸ਼ੇੜੀ ਨਾ ਬਣਿਓ ਪੁੱਤ, IPS ਬਣੋ, IAS ਬਣੋ, PCS ਬਣੋ, ਟੀਚਰ ਬਣੋ ਜਾਂ ਆਪਣਾ ਮੈਨੇਜਰ ਬਣੋ, ਕਾਸੇ ਦਾ ਕੰਮ ਕਰੋ, ਕੋਈ ਵੀ ਕੰਮ ਕਰੋ ਵਧੀਆ ਤਰੀਕੇ ਨਾਲ, ਨਸ਼ਿਆਂ ਤੋਂ ਦੂਰ ਰਹੋ। ਬੱਚਿਆਂ ਨੂੰ ਇਹ, ਗੁੱਡੀਆਂ ਨੂੰ ਇਹ ਕਹੂੰਗਾ, ਜਿਹੜੇ ਮਾਂ ਬਾਪ ਨੇ ਉਹਨਾਂ ਦੀ ਆਪਾਂ ਇੱਜ਼ਤ ਰੱਖਣੀ ਹੈ, ਵਧੀਆ ਤਰੀਕੇ ਨਾਲ ਪੜ੍ਹਨਾ ਹੈ, ਲਿਖਣਾ ਹੈ, ਅਫਸਰ ਬਣਨੇ ਨੇ। ਜਿਹੜੇ ਜਿਵੇਂ ਹੁਣ ਅਸੀਂ ਆਏ ਹਾਂ, ਬਲਬੀਰ ਸਿੰਘ ਜੀ ਨੂੰ ਕਹਿੰਦੇ ਆ ਵੀ ਸਾਡੇ ਨਾਲ ਸੈਲਫੀ ਲਓ।
ਬਲਵਿੰਦਰ ਸਿੰਘ।
ਠੀਕ ਹੈ, ਬਲਵਿੰਦਰ ਸਿੰਘ ਸੋਢੀ ਸਾਹਿਬ ਨੂੰ ਮੈਂ ਕਿਹਾ ਸਾਡੇ ਨਾਲ ਸੈਲਫੀ ਲਓ। ਤੁਸੀਂ ਆਪਣੇ ਆਪ 'ਚ ਬਲਬੀਰ ਸਿੰਘ ਜੀ ਵਾਂਗੂ ਇੰਨੀ ਕੈਪੇਬਿਲਿਟੀ ਪੈਦਾ ਕਰੋ ਵੀ ਲੋਕ ਤੁਹਾਡੇ ਨਾਲ ਸੈਲਫੀਆਂ ਲੈਣ। ਬਸ ਇੰਨਾ ਕਹਿੰਦਾ ਬੱਚਿਓ।
ਬਹੁਤ
ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਸੋਢੀ ਮੀਰਖੇੜੀ ਜੀ ਤੇ ਸਾਡੇ ਇੱਥੇ ਪਹੁੰਚੇ ਸਾਰੇ ਹੀ ਮੁੱਖ ਮਹਿਮਾਨ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤ ਸਿੰਘ ਜੀ, DAV school ਦੇ ਜਿਹੜੇ ਕਿ ਪ੍ਰਿੰਸੀਪਲ ਨੇ, ਉਹਨਾਂ ਦਾ, ਟੀਚਰ ਸਾਹਿਬਾਨ ਤੇ ਜਿਹੜੇ ਪਿਆਰੇ ਬੱਚੇ ਬੈਠੇ ਨੇ ਇੱਥੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਬੇਟੇ, ਵੀ ਜ਼ਿੰਦਗੀ ਦੇ ਵਿੱਚ ਤੁਸੀਂ ਪੜ੍ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਪੜ੍ਹੋ। ਪੜ੍ਹ ਕੇ ਇੱਥੇ ਹੀ, ਜਿਵੇਂ ਪਹਿਲਾਂ ਗੱਲ ਕੀਤੀ ਸੀ ਸਰ ਨੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਕੈਨੇਡਾ, ਅਮਰੀਕਾ ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ। ਉਹ ਕਹਿੰਦੇ ਹੁੰਦੇ ਨਾ ਵੀ ਇੱਥੇ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ।
ਤੁਸੀਂ ਇੱਥੇ ਹੀ ਬੇਟੇ ਪੜ੍ਹੋ, ਨੌਕਰੀਆਂ ਬਹੁਤ ਨੇ, ਮਿਹਨਤ ਕਰੋ, ਕਾਮਯਾਬ ਹੋ ਤੇ ਨਾਲ ਹੀ ਨਾਲ ਜਿਹੜੀ ਕਿ ਆਪਣੀ ਸੇਵਾ ਹੁੰਦੀ ਹੈ, ਸੇਵਾ ਵੀ ਜ਼ਰੂਰ ਕਰੋ, ਚੰਗੇ ਪਾਸੇ ਲੱਗੋ। ਹੁਣ ਦੇਖੋ, ਮੈਂ ਜਿਹੜੇ ਕਿ ਪਿਛਲੇ 8 ਸਾਲਾਂ ਤੋਂ ਪਿੰਡ ਪੇਦਨੀ ਵਿੱਚ ਬਿਲਕੁਲ ਫ੍ਰੀ ਟਿਊਸ਼ਨ ਪੜ੍ਹਾ ਰਹੀ ਹਾਂ। ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚੇ ਨੇ ਮੇਰੇ ਕੋਲ, ਪੂਰੇ 50 ਬੱਚੇ ਨੇ। ਬਹੁਤ ਮਨ ਨੂੰ ਖੁਸ਼ੀ ਮਿਲਦੀ ਹੈ, ਬਹੁਤ ਹੀ ਆਪਣੇ ਆਪ ਨੂੰ ਇੱਕ ਬਹੁਤ ਹੀ ਜ਼ਿਆਦਾ ਜਿਹੜੀ ਕਿ ਇੰਨੀ ਜ਼ਿਆਦਾ ਖੁਸ਼ੀ ਮਿਲਦੀ ਹੈ ਕਿ ਉਹ ਮੈਂ ਬਿਆਨ ਨਹੀਂ ਕਰ ਸਕਦੀ ਤੁਹਾਡੇ ਅੱਗੇ। ਤੇ ਤੁਹਾਡੇ ਵਰਗੇ ਬੱਚੇ ਨੇ, ਤੁਸੀਂ ਵੀ ਪੜ੍ਹ ਲਿਖ ਕੇ ਜਿਵੇਂ ਸਮਾਜ ਸੇਵਾ ਹੈ, ਬਲਵਿੰਦਰ ਸਿੰਘ ਸੋਢੀ ਸਰ ਨੇ, ਸਾਰੇ ਮੁੱਖ ਮਹਿਮਾਨ ਸਰ ਬੈਠੇ ਨੇ, ਇਹ ਸਾਰੇ ਹੀ ਦੇਖੋ ਇਹਨਾਂ ਨੇ ਪੜ੍ਹਾਈ ਦੇ ਨਾਲ ਨਾਲ ਨੌਕਰੀਆਂ ਕੀਤੀਆਂ, ਹੁਣ ਇਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤੁਹਾਡੇ ਵਰਗੇ ਜਿਵੇਂ ਲੋੜਵੰਦ ਪਰਿਵਾਰ ਨੇ, ਲੋੜਵੰਦ ਬੱਚੇ ਨੇ, ਜਿਵੇਂ ਟਾਈਮ ਟਾਈਮ ਦੇ ਉੱਤੇ ਜਿਵੇਂ ਲੋੜਵੰਦ ਪਰਿਵਾਰਾਂ ਨੂੰ ਕੱਪੜੇ, ਬੂਟ, ਸ਼ਾਲ, ਕੋਟੀਆਂ ਜਾਂ ਬੱਚਿਆਂ ਦੇ ਲਈ ਪੜ੍ਹਾਈ ਦਾ ਜਿਹੜਾ ਕਿ ਸਾਰਾ ਸਮਾਨ ਆ, ਉਹ ਟਾਈਮ ਟਾਈਮ ਦੇ ਉੱਤੇ ਵੰਡਦੇ ਨੇ। ਬਹੁਤ ਹੀ ਜ਼ਿਆਦਾ, ਮੈਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਇਹੀ ਦੱਸਣਾ ਚਾਹ ਰਹੀ ਹਾਂ ਕਿ ਮੈਂ ਜਿਹੜਾ ਆਪਣੇ ਪਿੰਡ ਦੇ ਵਿੱਚ ਹੀ ਟਿਊਸ਼ਨ ਪੜ੍ਹਾ ਰਹੀ ਹਾਂ ਤੇ ਐਤਵਾਰ ਦੇ ਦਿਨ ਮੈਂ ਬੱਚੇ ਨੇ ਜਿਹੜੇ ਮੇਰੇ ਕੋਲ ਟਿਊਸ਼ਨ ਤੇ ਪੜ੍ਹਦੇ ਨੇ, ਉਹਨਾਂ ਨੂੰ ਜਿਵੇਂ ਕਿ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖਿਡਾਉਣਾ ਅੱਗੇ, ਤਾਂ ਕਿ ਜੇ ਬੱਚੇ ਨੇ ਪਲੱਸ 2 ਕਰਨ ਤੋਂ ਬਾਅਦ ਜਿਵੇਂ ਰੇਸਾਂ ਦੀ ਤਿਆਰੀ ਕਰਨੀ, ਲੌਂਗ ਜੰਪ, ਹਾਈ ਜੰਪ, ਤਾਂ ਕਿ ਉਹ ਪਲੱਸ 2 ਕਰਨ, ਪਲੱਸ 2 ਕਰਨ ਦੇ ਨਾਲ ਨਾਲ ਹੀ ਕੋਈ ਉਹ ਭਰਤੀ ਵੇਖਣ, ਆਪਣੇ ਟੈਸਟਾਂ ਦੀ ਤਿਆਰੀ ਕਰਨ ਤੇ ਨੌਕਰੀਆਂ ਪ੍ਰਾਪਤ ਕਰਨ। ਹਾਂਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਦੁਬਾਰਾ ਧੰਨਵਾਦ ਕਰਦੀ ਹਾਂ ਤੇ ਤੁਹਾਨੂੰ ਬੱਚਿਓ ਇਹੀ ਗੱਲ ਕਹਿਣੀ ਚਾਹੁੰਦੀ ਹਾਂ ਕਿ ਜੀ ਲਾ ਕੇ ਪੜ੍ਹੋ ਪੁੱਤ, ਠੀਕ ਹੈ? ਹਾਂਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ।